ਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਸਹੌਲੀ ਪਹੁੰਚੇ ਹਾਂ ਜੀ ਤੇ ਅੱਜ ਇੱਕ ਪਹਿਲਾਂ ਅਨਾਉਂਸਮੈਂਟ ਕਰਨੀ ਆ ਆਪਾਂ ਨੇ। ਅਮਲੋਹ ਆਪਣੇ ਪੰਜਾਬ ਪੋਟੈਟੋ ਗਰੋਵਰ ਗਰੁੱਪ ਵੱਲੋਂ ਜਿਹੜਾ ਕਿਸਾਨ ਮੇਲਾ ਕਰਾਇਆ ਜਾ ਰਿਹਾ, ਉਹਦੇ ਸਬੰਧ ਵਿੱਚ ਅੱਜ ਇਕੱਠ ਰੱਖਿਆ ਵਾ ਸੀ ਤੇ ਕੁਝ ਕੁ ਨਵੀਆਂ ਅਪਡੇਟਾਂ, ਉਹਦੇ ਸੰਬੰਧੀ ਥੋੜ੍ਹੀ ਬਹੁਤੀ ਜਾਣਕਾਰੀ ਹੈ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੇ ਪਹਿਲਾਂ ਮੈਂ ਉਹ ਕਲਿੱਪ ਐਡ ਔਨ ਕਰਦਾ ਤੇ ਉਸ ਤੋਂ ਬਾਅਦ ਅੱਜ ਇੱਕ ਟਰਾਲੀ ਦੀ ਡਿਲੀਵਰੀ ਹੈ ਤੇ ਥੋੜ੍ਹੀ ਝਲਕ ਆਪਾਂ ਆਪਣੇ ਲਈ ਟਰਾਲੀ ਦੀ ਵੀ ਦਿਖਾਵਾਂਗੇ। ਸੋ ਜੁੜੇ ਰਹੋ ਬਲੌਗ ਦੇ ਨਾਲ ਤੇ ਆਪਾਂ ਅੱਗੇ ਬਲੌਗ ਕਰਦੇ ਹਾਂ ਕੰਟੀਨਿਊ।
ਹਾਂਜੀ ਗੱਭਰੂਓ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਪੋਟੈਟੋ ਗਰੋਵਰ ਗਰੁੱਪ ਦੀ ਟੀਮ ਅਮਲੋਹ ਵਿਖੇ ਇਕੱਤਰ ਹੋਈ ਆ। ਜਿਹੜਾ ਮੇਲਾ ਕਰਵਾਇਆ ਜਾ ਰਿਹਾ, ਉਹ ਪਹਿਲਾਂ ਵੀ ਆਪਾਂ ਵੀਡੀਓ ਸਾਰੇ ਸੱਜਣਾਂ ਨੇ ਪਾਈਆਂ ਨੇ। 20 ਅਗਸਤ ਮੁੱਲਾਂਪੁਰ ਮਹਿਲ ਮੁਬਾਰਕ ਰਿਜ਼ੋਰਟ 'ਚ ਕਰਾਇਆ ਜਾ ਰਿਹਾ। ਪਰ ਗੱਲ ਇਹ ਹੁੰਦੀ ਆ ਵੀ ਜਿੰਨਾ ਚਿਰ ਮੇਲਾ ਸੰਪੂਰਨ ਨਹੀਂ ਹੁੰਦਾ, ਮੀਟਿੰਗਸ ਕਰਨੀਆਂ ਪੈਂਦੀਆਂ ਨੇ, ਪ੍ਰਬੰਧ ਦੀ ਗੌਰ ਕਰਨੀ ਪੈਂਦੀ ਆ, ਬੰਦਿਆਂ ਨੂੰ ਇਕੱਠਾ ਕਰਨਾ ਪੈਂਦਾ, ਮੈਨੇਜਮੈਂਟ ਰੱਖਣੀ ਪੈਂਦੀ ਆ। ਅੱਗੇ ਗੱਲ ਇਹ ਆ ਜੀ, ਚੇਅਰਮੈਨ ਸਾਹਿਬ ਤੁਹਾਨੂੰ ਐਡਰੈਸ ਕਰਨਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਸੁਨੇਹਾ ਹੈ ਜੀ ਮੇਲੇ ਮੁਤੱਲਕ ਸਾਰਿਆਂ ਨੂੰ?
ਸਾਰਿਆਂ ਨੂੰ, ਸਾਰੇ ਕਿਸਾਨ ਭਰਾਵਾਂ ਨੂੰ ਖੁੱਲ੍ਹਾ ਸੱਦਾ।
ਠੀਕ ਹੈ ਜੀ।
ਜਿਹੜੇ ਹਰੇਕ, ਚਾਹੇ ਕੋਈ ਵੀ ਆਲੂ ਦੀ ਖੇਤੀ ਕਰਦਾ, ਕਣਕ ਦੀ ਕਰਦਾ, ਝੋਨੇ ਦੀ ਕਰਦਾ, ਕੋਈ ਵੀ ਖੇਤੀ ਕਰਦਾ, ਤੇ ਉਹਨਾਂ ਨੂੰ ਖੁੱਲ੍ਹਾ ਸੱਦਾ, ਕੋਈ ਐਂਟਰੀ ਨਹੀਂ, ਕੋਈ ਪੈਸਾ ਨਹੀਂ, ਸਾਰੇ ਹੀ ਉਹ ਮੇਲੇ ਦੇ ਵਿੱਚ ਪਹੁੰਚ ਸਕਦੇ ਨੇ।
ਠੀਕ ਹੈ ਠੀਕ ਹੈ ਜੀ।
ਤੇ 20 ਅਗਸਤ ਨੂੰ ਕਿਸਾਨ ਪੋਟੈਟੋ ਗਰੋਵਰ ਦੇ ਨਾਂ ਤੇ ਜਿਹੜਾ ਗਰੁੱਪ ਚੱਲ ਰਿਹਾ ਵਾ, ਤੇ ਪੰਜਾਬ ਪੋਟੈਟੋ ਗਰੋਵਰ ਦੇ ਨਾਂ ਤੇ ਜੋ ਮੇਲਾ ਚੱਲ ਰਿਹਾ ਵਾ, ਉਹ ਸਾਰੇ ਹੀ ਕਿਸਾਨਾਂ ਵੱਲੋਂ ਕਿਸਾਨਾਂ ਦੀ ਨੌਲੇਜ ਵਾਸਤੇ ਮੇਲਾ ਕਰਵਾਇਆ ਜਾ ਰਿਹਾ ਵਾ।
ਹਾਂਜੀ,
ਮਹਿਲ ਮੁਬਾਰਕ ਰਿਜ਼ੋਰਟ, ਰਾਏਕੋਟ ਬਰਨਾਲਾ ਰੋਡ ਦੇ ਉੱਤੇ, ਮੁੱਲਾਂਪੁਰ, ਡਿਸਟ੍ਰਿਕਟ ਲੁਧਿਆਣਾ, ਮੁੱਲਾਂਪੁਰ ਦਾਖੇ ਤੋਂ ਤਕਰੀਬਨ 4 ਕਿਲੋਮੀਟਰ ਦੀ ਦੂਰੀ ਦੇ ਉੱਤੇ ਹੈਗਾ ਵਾ, ਏਸੀ ਹਾਲ ਆ। ਤੇ ਇੱਕ ਸਭ ਤੋਂ ਵੱਡੀ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਵਾਂ ਵੀ ਤੁਸੀਂ ਸਿਰਫ ਗੱਡੀਆਂ ਦੇ ਵਿੱਚ ਬੈਠ ਕੇ ਮੇਲੇ ਤੇ ਆ ਜਾਣਾ ਵਾ, ਕੋਈ ਖਰਚਾ ਨਹੀਂ, ਕੋਈ ਪਰਚੀ ਨਹੀਂ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤੁਹਾਡੇ ਤੇ ਬੋਝ ਨਹੀਂ ਪਾਇਆ ਜਾਣਾ। ਜਿਹੜਾ ਵੀ ਖਰਚਾ ਜਾਂ ਜੋ ਵੀ ਹੈਗਾ ਵਾ, ਜੋ ਪੈਸੇ ਦੀ ਗੱਲ ਆ, ਸਾਰੀ ਉਹ ਕਮੇਟੀ ਦਾ ਪ੍ਰਬੰਧ ਕੀਤੇ ਹੋਏ ਨੇ।
ਠੀਕ ਹੈ ਜੀ।
ਸਾਰੇ ਸਤਿਕਾਰਯੋਗ ਵੀਰ ਉਹ ਕਰ ਰਹੇ ਨੇ। ਤੇ ਬਾਕੀ ਜਿਹੜਾ ਨੌਜਵਾਨ ਜਿਹੜੇ ਬੱਚੇ ਨੇ, ਉਹਨਾਂ ਨੂੰ ਉਤਸ਼ਾਹਤ ਕਰਨ ਵਾਸਤੇ ਵੀ ਉਹ ਸਾਰੇ ਨੌਜਵਾਨ ਜਿਹੜੇ ਪੱਗਾਂ ਬੰਨ੍ਹਣ, ਉਹਦਾ ਵੀ ਮੇਲਾ ਲਗਾਇਆ ਜਾਣਾ।
ਹਾਂਜੀ,
ਤੇ ਇੰਪਲੀਮੈਂਟ ਆ ਜਿਹੜੇ, ਉਹ ਵੀ ਸਾਰੇ ਆ ਰਹੇ ਨੇ, ਚਾਹੇ ਕੰਬਾਈਨਾਂ ਨੇ, ਚਾਹੇ ਖੇਤੀ ਦੇ ਔਜ਼ਾਰ ਜਿੰਨੇ ਵੀ ਬਣੇ ਨੇ, ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਉਹ ਸਟਾਲ ਲੱਗ ਰਹੇ ਨੇ।
ਠੀਕ ਹੈ, ਹਾਂਜੀ, ਹਾਂਜੀ।
ਤੇ ਉਹ ਤੁਸੀਂ ਆ ਕੇ ਇਹਦਾ ਵੱਧ ਤੋਂ ਵੱਧ ਲਾਹਾ ਲਓ, ਕਿਸਾਨ ਵੀਰਾਂ ਨੂੰ ਬੇਨਤੀ ਆ। ਤੇ ਬਹੁਤ ਹੀ ਤਜਰਬੇਕਾਰ ਡਾਕਟਰ, ਬਹੁਤ ਵੱਡੀ ਜਿਹੜੀ ਟੀਮ ਆ ਰਹੀ ਆ ਤੇ ਯੂਨੀਵਰਸਿਟੀ ਤੋਂ ਦੀ ਵੀ ਟੀਮ ਆ ਰਹੀ ਆ ਤੇ ਕੁਝ ਅਸੀਂ ਬਾਹਰੋਂ ਵੀ ਡਾਕਟਰ ਜਿਹੜੇ ਉਹ ਕੀਤੇ ਨੇ, ਉਹ ਤੁਹਾਨੂੰ ਆਪਣੀਆਂ ਸੇਵਾਵਾਂ ਦੇਣਗੇ ਤੇ ਆਸ ਕਰਦੇ ਆ ਕਿ ਤੁਸੀਂ ਉਹਨਾਂ ਦੇ ਤਜਰਬੇ ਤੋਂ ਬਹੁਤ ਕੁਝ ਸਿੱਖ ਕੇ ਆਪਦੇ ਖੇਤੀ ਨੂੰ ਗਾਂਹ ਵਧੂ ਸੋਚ ਤੇ ਲੈ ਕੇ ਜਾਓਗੇ ਤੇ ਵੱਧ ਤੋਂ ਵੱਧ ਪ੍ਰੋਫਿਟ ਕਮਾਵੋਗੇ।
ਹਾਂਜੀ।
ਮਾਣੋ ਇਹ ਖੁੱਲੇ ਸੱਦੇ।
ਚੇਅਰਮੈਨ ਸਾਹਿਬ, ਇੱਕ ਦੋ ਕੁ ਬੇਨਤੀਆਂ ਨੇ। ਇੱਕ ਤਾਂ ਜਿਹੜਾ ਕੱਲ੍ਹ ਨੂੰ ਆਪਣੇ ਕਿਹੜੀ ਡੇਟ ਨੂੰ ਆ ਜਿਹੜਾ ਆਪਾਂ ਨੇ ਮਹਾਰਾਜ ਪ੍ਰਕਾਸ਼ ਕਰਾਉਣਾ, ਉੱਥੇ ਵੀ ਸਾਰਿਆਂ ਨੂੰ ਬੇਨਤੀ ਕਰ ਦਿਓ।
ਮਹਾਰਾਜ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਅਸੀਂ ਚੱਲਦੇ ਆ ਸ਼ੁਰੂ ਤੋਂ ਲੈ ਕੇ।
ਠੀਕ ਹੈ ਜੀ, ਕਿਹੜੀ ਡੇਟ ਨੂੰ ਹੈ ਜੀ ਭੋਗ ਹੈ, ਕਿਹੜੇ ਨੂੰ ਪ੍ਰਕਾਸ਼ ਹੋਣਾ ਜੀ?
ਕਿਸਾਨ ਭਰਾਵੋ, 15 ਅਗਸਤ ਕੱਲ ਨੂੰ ਅਸੀਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਜਾਣਗੇ ਤੇ 17 ਤਰੀਕ ਨੂੰ ਤਕਰੀਬਨ 11 ਤੋਂ 12 ਦੇ ਵਿੱਚ ਵਿੱਚ ਸਮਾਪਤੀ ਹੋਊਗੀ, ਭੋਗ ਪਾਏ ਜਾਣਗੇ।
ਹਾਂਜੀ, ਠੀਕ ਹੈ ਜੀ। ਹਾਂਜੀ
ਉਪਰੰਤ ਕੀਰਤਨ ਦਰਬਾਰ ਆ ਜਿਹੜਾ ਉਹ ਵੀ ਲਗਾਇਆ ਜਾਊਗਾ। ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਗੁਰੂਸਰ ਸੁਧਾਰ ਜੋੜਾ ਸਾਹਿਬ ਜਿਹੜਾ ਗੁਰਦੁਆਰਾ ਵਾ, ਉੱਥੇ ਆ ਕੇ ਆਪਣੇ ਜ਼ਰੂਰ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਨੂੰ ਪ੍ਰਾਪਤ ਕਰਨ ਕਿਸਾਨ ਵੀਰ, ਤੇ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਅਸੀਂ ਚੱਲ ਰਹੇ ਹਾਂ।
ਹਾਂਜੀ। ਅਗਲੀ ਬੇਨਤੀ ਇਹ ਆ ਜੀ, ਥੋੜਾ ਜਿਹਾ ਇਹ ਚਾਨਣਾ ਪਾ ਦਿਓ ਵੀ ਜਿਹੜਾ ਆਪਣਾ ਗਰੁੱਪ ਆ ਇਹ ਰਜਿਸਟਰਡ ਹੋ ਚੁੱਕਿਆ ਜੀ?
ਜਿਹੜਾ ਸਾਡਾ ਕਿਸਾਨ ਪੋਟੈਟੋ ਗਰੋਵਰ ਆ, ਇਹ ਸੌਰੀ ਪੰਜਾਬ ਪੋਟੈਟੋ ਗਰੋਵਰ ਜਿਹੜਾ ਸਾਡਾ ਗਰੁੱਪ ਆ, ਉਹ ਰਜਿਸਟਰ ਹੋ ਚੁੱਕਿਆ ਵਾ ਤੇ ਖਾਤੇ ਵੀ ਤਕਰੀਬਨ ਉਹਦੇ ਖੁੱਲ੍ਹ ਗਏ, ਸਾਰਾ ਕੁਝ ਜਿਹੜਾ ਕੰਮ ਆ ਮੁਕੰਮਲ ਹੋ ਚੁੱਕਿਆ, ਕਿਉਂਕਿ ਕਿਸਾਨਾਂ ਦੀ ਲੰਬੇ ਸਮੇਂ ਤੋਂ ਮੰਗ ਸੀਗੀ ਵੀ ਜਿਹੜਾ ਗਰੁੱਪ ਹੈ ਇਹਨੂੰ ਰਜਿਸਟਰਡ ਕਰਵਾਇਆ ਜਾਵੇ, ਤੇ ਪਰ ਉਹ ਜਿਹੜਾ ਰਜਿਸਟਰਡ ਗਰੁੱਪ ਸਾਡਾ ਹੋ ਚੁੱਕਿਆ।
ਹਾਂਜੀ, ਗਰੁੱਪ ਹੈ। ਠੀਕ ਹੈ ਜੀ, ਠੀਕ ਹੈ ਜੀ। ਤੇ ਮਹਾਰਾਜ ਹੋਰ ਕੀ ਕੀ ਚੀਜ਼ਾਂ ਹੋਣਗੀਆਂ? ਲੋਕ ਹੁਣ ਪਤਾ ਕੀ ਆ, ਨਵੇਂ ਮੁੰਡਿਆਂ ਨੇ ਖੇਤੀ ਸ਼ੁਰੂ ਕਰਨੀ ਆ, ਕਿਸੇ ਨੇ ਬੀਜ ਲੈਣਾ, ਕਿਸੇ ਨੇ ਜ਼ਮੀਨ ਠੇਕੇ ਤੇ ਦੇਣੀ ਆ, ਕਿਸੇ ਨੇ ਲੈਣੀ ਆ, ਇਹ ਬਹੁਤ ਤਰ੍ਹਾਂ ਦੇ ਕੰਮ ਨੇ। ਲੋਕਾਂ ਦੇ ਮਨਾਂ 'ਚ ਇਹ ਵੀ ਆ ਵੀ ਹਰੇਕ ਹੀ ਮੇਲੇ ਕਰਾਉਣ ਲੱਗ ਗਿਆ। ਜਿਹੜਾ ਆਪਾਂ ਮੇਲਾ ਕਰਾ ਰਹੇ ਆ, ਇਹਦੇ ਕੀ ਜਿਹੜੀਆਂ ਪ੍ਰਮੁੱਖ ਲੋਕਾਂ ਨੂੰ ਕੀ ਕੀ ਬੈਨੀਫਿਟਸ ਹੋਣ ਵਾਲੇ ਨੇ?
ਇੱਕ ਤਾਂ ਪ੍ਰਮੁੱਖ ਗੱਲਾਂ ਤਾਂ ਇੱਕ ਇਹ ਆ ਵੀ ਜਿਹੜੇ ਸੀਡ ਆ, ਉਹ ਜਿਹੜੇ ਸੀਡ ਆ ਉਹ ਉਹਨਾਂ ਵਾਸਤੇ ਵੀ ਚੰਗੀ ਜਾਣਕਾਰੀ ਦਿੱਤੀ ਜਾ ਸਕਦੀ ਆ ਵੀ ਜਿਹੜੇ ਸੀਡ ਆ ਕਿੱਥੋਂ ਲਈਏ ਆਪਾਂ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਬਾਕੀ ਦੂਸਰੀ ਗੱਲ, ਜਿਹੜੇ ਖੇਤੀ ਵਾਸਤੇ ਔਜ਼ਾਰ ਵਰਤੇ ਜਾਂਦੇ ਨੇ, ਇੰਪਲੀਮੈਂਟ ਵਰਤੇ ਜਾਂਦੇ ਨੇ, ਨਵੀਆਂ ਨਵੀਆਂ ਜਿਹੜੀਆਂ ਤਕਨੀਕਾਂ ਆਈਆਂ ਨੇ, ਲੇਟੈਸਟ ਜਿਹੜੀਆਂ ਤਕਨੀਕਾਂ ਸੀ, ਉਹ ਅੱਜ ਕੱਲ੍ਹ ਦੀ ਜਿਹੜੀ ਖੇਤੀ ਆ ਉਹਦੇ ਵਿੱਚ ਨਹੀਂ ਚੱਲ ਰਹੀਆਂ।
ਹਾਂਜੀ
ਇਸ ਕਰਕੇ ਜਿਹੜੇ ਇੰਪਲੀਮੈਂਟ ਆਏ ਨੇ, ਨਵੇਂ ਚੱਲ ਰਹੇ ਨੇ, ਉਹਨਾਂ ਬਾਰੇ ਵੀ ਉਹਦੀ ਜਾਣਕਾਰੀ ਪੂਰੀ ਦਿੱਤੀ ਜਾਊਗੀ। ਤੇ ਜਿਹੜੇ ਸੀਡ ਆ ਉਹਨਾਂ ਵਾਸਤੇ ਵੀ ਜਿਹੜੇ ਡਾਕਟਰ ਆ ਉਹਨਾਂ ਤੋਂ ਜਾਣੂ ਕਰਾਉਣਗੇ, ਬਿਮਾਰੀਆਂ ਤੋਂ ਜਾਣੂ ਕਰਵਾਉਣਗੇ। ਤੇ ਪਰ ਉਹ ਜਿਹੜਾ ਆਨੰਦ ਆ ਤੇ ਜਿਹੜਾ ਤੁਹਾਡਾ ਤਜਰਬੇ ਦੇ ਵਿੱਚ ਵਾਧਾ ਕਰਨਾ, ਉਹ ਤੁਸੀਂ ਮੇਲੇ ਦੇ ਵਿੱਚ ਆ ਕੇ ਆਪਣਾ ਵਧੀਆ ਲਾਭ ਉਠਾ ਸਕਦੇ ਹੋ। ਲੈ ਹਾਂ, ਜਿਹੜੀ ਇੱਕ ਦੂਸਰੀ ਗੱਲ, ਕਈ ਦਫਾ ਨਾ ਕਿਸਾਨ ਵੀਰਾਂ ਨੂੰ ਆਲੂਆਂ ਦਾ ਸੀਡ ਲੈਣ ਦੀ ਬਹੁਤ ਵੱਡੀ ਸਮੱਸਿਆ ਆਉਂਦੀ ਹੈ। ਕਿਸੇ ਆਲੂ ਦੇ ਉੱਤੇ ਕੋਈ ਇਸ ਤਰ੍ਹਾਂ ਨਹੀਂ ਲਿਖਿਆ ਹੈਗਾ ਵੀ ਇਹ ਕਿਹੜੀ ਸਟੇਜ ਦਾ ਵਾ। ਇਸ ਕਰਕੇ ਜਿਹੜੀਆਂ ਲੈਬਾਂ ਵਾਲੇ ਵੀਰ ਵੀ ਵੱਡੀ ਗਿਣਤੀ ਦੇ ਵਿੱਚ ਆ ਰਹੇ ਨੇ, ਜਿੱਥੇ ਟਿਊਬਰ ਤਿਆਰ ਹੁੰਦੇ ਨੇ ਤੇ ਪਹਿਲੀ, ਦੂਸਰੀ, ਤੀਸਰੀ ਸਟੇਜ ਜਿਹੜੇ ਆਲੂ ਨੇ, ਉਹਦੀ ਪਰਖ ਕਿਵੇਂ ਕੀਤੀ ਜਾ ਸਕਦੀ ਆ, ਸੀਡ ਦੀ ਪਰਖ ਕਿਵੇਂ ਕੀਤੀ ਜਾ ਸਕਦੀ ਆ, ਉਹ ਡਾਕਟਰਾਂ ਤੋਂ ਆਪਾਂ ਉਹਦੀ ਚੰਗੀ ਤਰ੍ਹਾਂ ਨੌਲੇਜ ਲੈ ਕੇ ਤੇ ਆਪਾਂ ਚੰਗਾ ਉਹਦਾ ਜਿਹੜਾ ਆਪਾਂ ਆਪਦੀ ਖੇਤੀ ਨੂੰ ਚੰਗੇ ਰਸਤੇ ਤੇ ਲਿਜਾ ਸਕਦੇ ਹਾਂ।
ਇੱਕ ਮੇਰੇ ਵੱਲੋਂ ਸਾਰੇ ਜਿੰਨੇ ਯੰਗਸਟਰ ਵੀਰ ਮੇਰੇ ਆਉਣੇ ਨੇ ਮੇਲੇ ਤੇ, ਉਹ ਕਿਤੋਂ ਵੀ ਆਉਣੇ ਨੇ, ਚਾਹੇ ਆਪਾਂ ਵੀ ਜਾਣਾ, ਇਹ ਮੇਰੇ ਵੱਲੋਂ ਹੱਥ ਬੰਨ੍ਹ ਕੇ ਸਾਰਿਆਂ ਨੂੰ ਅਪੀਲ ਆ ਵੀ ਜਦੋਂ ਆਪਾਂ ਮੇਲਿਆਂ ਤੇ ਆਉਨੇ ਆ, ਆਪਾਂ ਉੱਥੇ ਮੌਬ ਬਣਾ ਕੇ, ਜੁੰਡਲੀਆਂ ਬਣਾ ਕੇ, ਗਰੁੱਪ ਬਣਾ ਕੇ ਉਹ ਨਾ ਆਈਏ। ਆਪਾਂ ਆਪਣੀ ਪੋਲਿਟਿਕਸ, ਆਪਾਂ ਆਪਣਾ ਗਰੁੱਪਿਜ਼ਮ ਸਾਰਾ ਆਪਣੇ ਘਰ ਛੱਡ ਕੇ ਆਈਏ। ਉੱਥੇ ਆਪਣਾ ਮੋਟੋ ਇਹ ਹੋਣਾ ਚਾਹੀਦਾ ਕੁਝ ਸਿੱਖਣ ਦਾ। ਉੱਥੇ ਆਪਾਂ ਗਰੁੱਪ ਨਾ ਬਣਾਈਏ ਵੀ ਜੀ ਚਾਰ ਉਹ ਲੰਘ ਗਏ, ਦੂਆ ਦੂਏ ਦੀ ਬਾਂਹ ਫੜੀ ਫਿਰਦਾ। ਆਪੋ ਆਪਣਾ ਬੰਦਾ ਜਿਹੜਾ ਉੱਥੇ ਆਪਾਂ 8-10 ਘੰਟੇ ਦੇਣੇ ਨੇ, ਉਹ ਮੇਰਾ ਵੀਰ ਸਿੱਖਣ ਲਈ ਆਓ, ਮਸ਼ੀਨਰੀ ਨੂੰ ਸਮਝੋ, ਆਪਣੀ ਖੇਤੀ ਨੂੰ ਪ੍ਰੋਫਿਟੇਬਲ ਬਣਾਓ। ਇਹ ਨਾ ਹੋਵੇ ਵੀ ਚਾਰ ਉਧਰ ਨੂੰ ਫਿਰਦੇ ਨੇ, ਚਾਰ ਉਧਰ ਨੂੰ ਫਿਰਦੇ ਨੇ, ਆਥਣ ਵਾਲਾ ਪ੍ਰੋਗਰਾਮ ਦੀ ਪਹਿਲਾਂ ਹੀ ਸਲਾਹ ਹੋਣ ਲੱਗ ਗਈ।
ਬੁਲਾ ਦੋ, ਬੁਲਾ ਦੋ, ਬੁਲਾ ਦੋ ਉਹਦੇ ਪ੍ਰਧਾਨ ਜੀ।
ਸੋ ਆਪਾਂ ਸਿੱਖਣ ਲਈ ਮੇਰਾ ਵੀਰ ਆਈਏ, ਵੀ ਉਹੀ ਆਪਾਂ ਉੱਥੇ ਜਾ ਕੇ ਵੀ ਜੇ ਚੁਗਲੀਆਂ ਹੀ ਕਰਨੀਆਂ ਨੇ, ਕਦੇ ਕਿਸੇ ਦੀ ਬਾਂਹ ਫੜ ਲਈ, ਕਿਸੇ ਦੀ ਲੱਤ ਫੜ ਲਈ। ਦੇਖੀਏ ਨਵੀਂ ਮਸ਼ੀਨਰੀ ਨੂੰ, ਕਿਸੇ ਨੇ ਸੀਡ ਲੈਣਾ, ਕਿਸੇ ਨੇ ਠੇਕੇ ਤੇ ਜ਼ਮੀਨ ਦੇਣੀ ਆ, ਕਿਸੇ ਨੇ ਲੈਣੀ ਆ, ਉਹ ਮੇਰਾ ਵੀਰ ਆਪਣਾ ਸਿੱਖਣ ਲਈ ਆਵੇ।
ਲਓ ਜੀ ਮਿੱਤਰੋ, ਪਹੁੰਚ ਚੁੱਕੇ ਹਾਂ ਜੀ MG group ਸਹੌਲੀ। ਲਓ ਜੀ, ਇਹ ਟਰਾਲੀ ਜਾ ਰਹੀ ਆ ਬਨੂੜ ਏਰੀਏ 'ਚ। ਰੰਗ ਦੇਖੋ ਤੁਸੀਂ ਕਿੰਨਾ ਸੋਹਣਾ ਕਰਾਇਆ, ਹੌਲੈਂਡ 5500 ਨਾਲ ਐਨ ਮੈਚ ਹੋ ਗਿਆ ਪੂਰਾ। ਵਾਈਟ ਬਲੂ ਦਾ ਕੰਬੀਨੇਸ਼ਨ। ਦੇਖੋ ਜੀ ਟਰਾਲੀ, ਮਾਰੋ ਰੰਗ ਤੇ ਨਿਗਾਹ, ਦੇਖੋ ਤਾਂ
ਕੁਆਲਿਟੀ ਦੇਖੋ, ਰੰਗ ਦੀ ਕੁਆਲਿਟੀ।
ਕੁਆਲਿਟੀ ਸੋਹਣਾ ਲੱਗਦਾ ਯਾਰ ਵਾਈਟ ਨਾਲ ਇਹਦਾ ਵੀ। ਆਪਣੇ ਆਪਣੇ ਵਾਲੇ ਚ ਕੀ ਫਰਕ ਤਾਂ ਜਾਲੀ ਆਪਣੀ ਯੈਲੋ, ਹਾਂ ਬਸ ਜਾਲੀ ਯੈਲੋ ਦੀ ਆ।
ਆਪਣੀ ਜਾਲੀ ਯੈਲੋ ਦੀ।
ਇਹ ਕਿੰਨੀ 18 ਫੁੱਟ ਹੀ ਕਿੰਨੀ ਹੈ ਇਹ?
18, 18.5 ਦੇ ਉਹਦਾ।
18.5, 18.5 ਬਈ ਮਿੱਤਰੋ। ਦੇਖੋ ਕਿਆ ਸੋਹਣੀ ਟਰਾਲੀ ਦੀ ਲੁੱਕ ਦੇਖੋ ਕਿੰਨੀ ਸੋਹਣੀ ਲੱਗਦੀ ਹੈ ਨਾ, ਸਿੱਧੀ ਸੋਬਰ ਜੀ ਹੈ, ਕੋਈ ਫਾਲਤੂ ਆੜ ਬੜਿੰਗ ਜਾਂ ਨਹੀਂ। ਔਰ ਫਿਟਿੰਗ ਦੇਖੋ ਡਾਲਿਆਂ ਦੀ, ਆਹ ਚੀਜ਼ਾਂ ਦੀ ਫਿਟਿੰਗ ਦੇਖੋ। ਰੰਗ ਕੱਲਾ ਕੱਲਾ ਖਾਨੇ ਚ ਉਵੇਂ ਹੀ ਹੈ ਬਣਿਆ ਪਿਆ, ਐਨ ਉਵੇਂ ਹੀ। ਬੜਾ ਫੀਲ ਹੁੰਦਾ ਮਤਲਬ ਜਦੋਂ ਆਪਾਂ ਹੱਥ ਫੇਰਦੇ ਹਾਂ ਫੀਲ। ਵੈਸੇ ਇਹ ਚੀਜ਼ਾਂ ਦੀ ਵੀ ਹੁੰਦੀ ਹੈ। ਸਪਿਨਰ ਲੱਗ ਗਏ ਇਹਨੂੰ। ਤੇ ਮਟੀਰੀਅਲ ਦੀ ਗੱਲ ਕਰੀਏ ਆਪਾਂ, ਮਟੀਰੀਅਲ ਜਿਵੇਂ ਆਪਾਂ ਪਹਿਲਾਂ ਵੀ ਦੱਸਿਆ ਨਾ, ਸਾਰਾ ਟਾਟਾ ਸੇਲ 'ਚ ਲੱਗਣਾ ਜਿੰਨਾ ਵੀ। ਇਹ ਟਰਾਲੀ ਇੱਕ ਵਾਰ ਇਹ 'ਚ ਲੌਕ ਸਿਸਟਮ ਵੀ ਕਰਿਆ ਮੈਨੂੰ ਲੱਗਦਾ। ਲੋ ਕੰਮ ਜ਼ੁਲਮੀਓ ਕਰਤਾ ਪੂਰਾ, ਲੌਕ ਸਿਸਟਮ ਕਰਤਾ ਚਾਬੀ ਵਾਲਾ। ਇੱਥੋਂ ਤਾਂ ਨਹੀਂ ਖੁੱਲ ਜਾਂਦਾ ਨਾ, ਹੁਣ ਖੁੱਲੂਗਾ ਵੀ ਨਹੀਂ।
ਠੀਕ ਹੈ ਜੀ, ਤੇ ਬਿਨਾਂ ਜੈਕ ਤੋਂ ਟਰਾਲੀ। ਆਹ ਹੁੱਕ ਵੀ ਇੱਥੋਂ ਹੀ ਬਣੀ ਹੈ ਆਪਣੀ, ਤਾਰੀ ਵੀਰ ਨੇ ਹੁੱਕ ਬਣਾਈ ਹੈ ਭਾਦਸੋਂ ਤੋਂ। ਮਾਰੋ ਨੰਬਰ ਤੇ ਨਿਗਾਹ ਇੱਧਰ। ਹੁੱਕ ਬਣੀ ਆ ਮਿਗ ਵੈਲਡਿੰਗ ਚ ਪੂਰੀ। ਦੇਖੋ ਜੀ, ਕਿਆ ਸੋਹਣਾ ਜੱਫਾ ਹੈ, ਪੂਰੀਆਂ ਪੂਰੀਆਂ ਪਿੰਨਾਂ। ਬੱਲੇ ਜੀ, ਕਿਆ ਹਾਲ ਹੈ ਜੀ? ਹੋਰ ਸੁਣਾਓ। ਹੋਰ ਰਾਜਵੀਰ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਵੇ ਇੱਧਰ ਵੀ ਸੈਟਿੰਗ ਕਰਨ ਲੱਗੇ ਹਾਂ, ਦਿਖਾਓ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ, ਠੀਕ ਠਾਕ ਹੋ?
ਬਿਜੀ ਹੋ ਗਿਆ।
ਮੁਬਾਰਕਾਂ ਜੀ ਟਰਾਲੀ ਦੀਆਂ ਜੀ। ਮੁਬਾਰਕਾਂ ਜੀ ਟਰਾਲੀ ਦੀਆਂ ਬਹੁਤ ਬਹੁਤ।
ਬਹੁਤ ਬਹੁਤ ਮੁਬਾਰਕਾਂ ਵੀਰੇ ਤੁਹਾਨੂੰ ਵੀ।
ਕਿਵੇਂ ਆ ਚੀਜ਼ ਆਈ ਪਸੰਦ?
ਹਾਂ, ਬਿਲਕੁਲ ਵਧੀਆ, ਓਕੇ ਆ ਜੀ।
ਠੀਕ ਹੈ, ਲੋ ਆ ਜਾਓ ਫਿਰ, ਟੇਕੋ ਮੱਥਾ।
ਹਾਂਜੀ ਹਾਂ।
ਕਿਹੜੇ ਪਿੰਡ ਜਾ ਰਹੀ ਹੈ ਟਰਾਲੀ ਇਹ?
ਆਪਣਾ ਪਿੰਡ ਭਟੀਰਸ ਹੈ ਵੀਰ, ਬਨੂੜ ਦੇ ਕੋਲ।
ਠੀਕ ਹੈ, ਬਨੂੜ ਦੇ ਕੋਲੇ ਆ ਗਿਆ।
ਹਾਂ, ਬਨੂੜ ਦੇ 5 ਕਿਲੋਮੀਟਰ ਪੈ ਜਾਂਦਾ, ਚਿਤਕਾਰਾ ਯੂਨੀਵਰਸਿਟੀ ਦੇ 4 ਕਿਲੋਮੀਟਰ ਪੈ ਜਾਂਦਾ।
ਕਿੰਨੀ ਵਾਟ ਪੈ ਗਈ ਇੱਥੋਂ?
ਉਰੇ ਤੋਂ ਆਪਾਂ ਨੂੰ ਪੈ ਜਾਂਦੀ ਹੈ ਵੀ ਆਪਣੇ ਤੋਂ ਦੇਖੋ ਦਿੱਲੀ ਤੇ 10 40 40 ਤੇ ਬਾਕੀ ਸਰਹੰਦ ਤੋਂ 40 ਕਿਲੋਮੀਟਰ ਪੈ ਜਾਂਦਾ ਜੀ।
ਹਾਂ, 40, ਮਤਲਬ 70 80 ਕਿਲੋਮੀਟਰ ਬਣ ਗਿਆ, ਇੱਕ ਸਾਈਡ ਬਣ ਗਈ ਹੈ ਨਾ।
ਬਾਕੀ ਇਹ ਕਹਿੰਦਾ ਆਏ ਤੇ
ਹਾਂ, ਜਾਣ ਲੱਗੇ ਵੀ ਇੱਕ ਵੇਲਾ ਹੋ ਜਾਣਾ ਸਮਝ ਲਓ ਇਹ ਟਾਈਮ ਨੂੰ ਤੈਨੂੰ।
ਬਸ ਹੁਣ ਜਾ ਹੀ ਰਹੇ ਆ ਬੰਦੇ, ਗਰਮ ਹੈ ਖੈਰ ਦੋਏ ਡਰਾਈਵਰ ਤੇ ਗਰਮ ਹੈ ਦੋਏ।
ਹਾਂ, ਨਾ ਨਾ, ਠੀਕ ਹੈ, ਠੀਕ ਹੈ, ਠੀਕ ਹੈ। ਆ ਜਾਓ ਜੀ, ਟੇਕੋ ਮੱਥਾ ਫਿਰ।
ਚਲੋ ਜੀ।
ਹਾਂ, ਕਰਾਓ ਮੂੰਹ ਮਿੱਠਾ।
ਟੇਕੋ ਜੀ,
ਹਾਂ, ਟੇਕ ਲੈ, ਟੇਕ ਲੈ।
ਟੇਕੋ ਜੀ, ਟੇਕੋ।
ਦੇ ਦੇ ਭਰਾ। ਦੇਖ ਲੈ। ਸਾਰਿਆਂ ਚ ਬਣਦੇ ਵੀਰੇ।
ਮਨੀ,
ਇਹਦੇ ਵੀ ਦੇ ਵੀ
ਆਜੋ ਯਾਰ। ਚੱਲ ਪਿਆ ਓਏ, ਚੱਲ ਪਿਆ।
ਉਹ ਪਿੰਨਾਂ ਦੇਤੀਆਂ ਤੁਹਾਨੂੰ?
ਹਾਂਜੀ। ਇੱਕ ਮਿੰਟ ਜੀ, ਵੀਰ ਜੀ ਹੁਣੇ ਆ ਗਏ।
ਬਣਾ ਦੇ ਹੋਰ ਅੱਗੇ ਲੰਬੇ ਦੋ ਤਿੰਨ ਲੈ ਲੈ। ਟੇਢਾ ਰੱਖੀ ਬਸ ਫੋਨ। ਹਾਂ, ਫੋਨ ਟੇਢਾ, ਇੱਧਰ ਆ ਜਾ ਪਿੱਛੇ ਪਿੱਛੇ।
ਇੱਕ ਮਿੰਟ, ਫੋਨ ਚ ਵੀਡੀਓ ਚ ਨਾ ਸਾਲ।
ਇਹ ਬੰਦਾ ਲੱਡੂਆਂ ਦਾ ਬਹੁਤ ਸ਼ੌਕੀਨ ਆ, ਕਹਿ ਕੇ ਲੱਡੂ ਮੰਗਾਏ ਆ ਇਹਨੇ।
ਢਿੱਲੋਂ ਮੰਗਵਾਉਂਦਾ ਤਾਂ ਖਾਂਦੇ ਇਹਦੇ ਕਰਕੇ ਖਾਣ ਲੱਗੇ।
ਹੁਣ ਅੱਜ ਦੇਖਿਓ, ਅਸੀਂ ਦੋ ਲੱਡੂ ਖਿਲਾਉਣੇ ਇਹਨੂੰ ਧੱਕੇ ਨਾਲ। ਨਹੀਂ, ਨਹੀਂ, ਨਹੀਂ ਬਸ।
ਆ ਵੀ ਮੁੰਡਾ ਬਹੁਤ ਸ਼ੌਕੀਨ ਆ।
ਉਹ ਹਾਂ, ਮੈਨੂੰ ਕੱਢ ਦੇ ਸੀ, ਦੋ ਖਾ ਲਏ।
ਮੈਂ ਉਹੀ ਕਹਿਣਾ।
ਖਿਲਾ ਇੱਕ ਹੋਰ।
ਹੋਰ ਬਾਈ ਜੀ।
ਲਓ ਜੀ, ਲੱਗ ਰਹੇ ਆ ਸਟਿੱਕਰ। ਆਹ ਦੇਖੋ, ਬਸ ਇਸੇ ਚੀਜ਼ ਦਾ ਹੁੰਦਾ। ਲੋਗੋ ਚੇਂਜ ਕਰਵਾਏ ਆ ਇਹਦੇ ਚ, ਜਿਵੇਂ ਉਹਦੇ ਚ ਲੋਗੋ ਹੋਰ ਤਰ੍ਹਾਂ ਦੇ ਤੇ ਇਹ ਚ ਹੁਣ ਓਲਡ ਮਾਡਲ ਵਾਲੇ ਲਵਾਏ ਆ। ਅਰਸ਼ਵੀਰ ਕਹਿੰਦਾ ਵੀ ਆਹ ਮੈਂ ਥੋੜੇ ਜਿਹੇ ਅਲੱਗ ਲੱਗਦੇ ਆ ਮੈਨੂੰ, ਤੇ ਇਹਦੇ ਪਰ ਹਲੇ ਸ਼ਾਈਨਰ ਵੱਜਣਾ। ਜਿਵੇਂ ਉਹਦੇ ਤਾਰੇ ਚਮਕਦੇ ਨਾ, ਹਲੇ ਇਹਦੇ ਚਮਕਣ ਲੱਗਣੇ ਆ। ਆਹ ਦੇਖੋ, ਜਿਵੇਂ ਆਹ ਚੀਜ਼ ਹੈ, ਉਹ ਚੀਜ਼ ਹਲੇ ਇਹਦੇ ਪਰ ਬਲੂ ਪਰ ਹੋਣੀ ਆ ਹਲੇ। ਆਹ ਦੇਖੋ, ਬਿਲਕੁਲ ਪਲੇਨ ਆ ਹਲੇ, ਹੈ ਮਤਲਬ ਬੜਾ ਕੂਲਾ ਜਿਹਾ ਇਹ। ਤੇ ਆਹ ਸਪਾਰਕਲ ਹਲੇ ਇਹਦੇ ਪਰ ਵੱਜਣਾ। ਅੱਛਾ, ਹਾਂ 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 ਹਾਂ। ਲਓ ਜੀ, ਇੱਥੇ ਰੱਸੇ ਰੁੱਸੇ ਲਵਾ ਤੇ ਪਿੱਛੇ। ਬਾਕੀ ਇਹ ਟਰਾਲੀ ਹੁਣ ਮੇਲੇ 'ਚ ਦਿਖੂਗੀ। ਠੀਕ ਹੈ ਜੀ। ਬਹੁਤ ਸੋਹਣਾ ਰੰਗ ਹੋ ਰਿਹਾ, ਰੰਗ ਵੀ, ਕੰਮ ਵੀ ਬਹੁਤ ਸੋਹਣਾ, ਸਟਿੱਕਰ ਬਹੁਤ ਸੋਹਣੇ ਲੱਗ ਰਹੇ ਨੇ। ਦੇਖੋ, ਬਾੜ ਬੂੜ ਕਰੀ ਵੀ ਐਨ ਕਵਰ ਪੂਰੀ, ਫਰੇਮ ਫਰੂਮ ਬਣਾਈ ਵੀ ਐਨ ਵਧੀਆ।
ਮਨਦੀਪ, ਇਹਦੀ ਦਿਖਾ ਦੇਵਾਂ ਵੀ ਹੁੱਕ ਲਾਤੀ ਆ, ਹੁੱਕ ਲਾਤੀ ਬਾਈ ਇਹਦੀ ਵੀ, ਟਿੱਪਰ ਬਾਡੀ ਦੀ।
ਲਿਫਟਰ ਦਵਾਂਗੇ ਨਾਲ ਤੁਹਾਨੂੰ।
ਲਿਫਟਰ ਲੈ ਕੇ ਜਾਊਂਗਾ ਐਤਕੀ ਮੈਂ ਨਾਲ। ਸੋ ਆਹ ਟਰਾਲੀ ਦੇ ਟਾਇਰ ਲੱਗ ਰਹੇ ਆ ਹਲੇ, ਲੱਗੇ ਜਣੀ ਟਾਇਰ ਲੱਗ ਗਏ, ਹਲੇ ਉਹਨਾਂ ਦੀ ਬਾਉਂਡਰੀ ਬੂੰਡਰੀ ਦੇਣੀ ਆ। ਦੇਖੋ ਇੱਧਰੋਂ ਵੀ ਆ ਤਾਰੇ ਪੰਗਾ ਪਾਉਣੇ ਆ ਸਤਾਰੇ ਆਹ। ਜਿਹੜੀ ਆ ਟਰੈਕਟਰ ਜੀਪਾਂ ਆ ਜਾਣਗੀਆਂ। ਹਾਂ, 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 ਬਿਲਕੁਲ, ਬਿਲਕੁਲ।